ਆ ਜਿਹੜਾ ਟਰਾਲਾ ਨਾ ਮਗਰ ਤੁਸੀਂ ਵੀਰੇ ਦੇਖ ਰਹੇ ਹੋ ਇਹਦੇ ਵਿੱਚ ਤੁਹਾਨੂੰ ਸਾਰਾ ਪੰਜਾਬ ਦੱਸਾਂਗੇ ਆਪਾਂ ਸੋਹਣੀ ਚੀਜ਼ ਆ ਲਵੇ ਆ ਆ ਦੇਖੋ ਵੀਰੇ ਕੂੜਾ ਆੜਾ ਈੜੀ ਸੱਸਾ ਹਾ ਹਾ ਆ ਆਪਣਾ ਸਾਰਾ ਆ ਗਿਆ ਨਾ ਤੇ ਆ ਆਪਣੇ ਦੇਸੀ ਮਹੀਨੇ ਵੀਰੇ ਹਾਂਜੀ ਵੀਰੇ ਸਸਰੀ ਘਾਲ ਪਹਿਲਾਂ ਤਾਂ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਵੀਰੇ ਅੱਜ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਦਾ ਹਾਂ ਆ ਜਿਹੜਾ ਟਰਾਲਾ ਨਾ ਮਗਰ ਤੁਸੀਂ ਵੀਰੇ ਦੇਖ ਰਹੇ ਹੋ ਇਹਦੇ ਵਿੱਚ ਤੁਹਾਨੂੰ ਸਾਰਾ ਪੰਜਾਬ ਦੱਸਾਂਗੇ ਆਪਾਂ ਮਤਲਬ ਕਿ ਤੁਹਾਨੂੰ ਇਹਦੇ ਵਿੱਚ ਦਿਹੂਗਾ ਵੀ ਪੰਜਾਬ ਹੁੰਦਾ ਕਿ ਆ ਪੰਜਾਬ ਦਾ ਨਕਸ਼ਾ ਪਹਿਲਾਂ ਸੀ ਜੋ ਹੁੰਨੀ ਬੰਡ ਤੋਂ ਪਹਿਲਾਂ ਦਾ ਬਲਦ ਤੇ A to Z ਜੋ ਵੀ ਊੜਾ ੜਾ ਲਿਖਿਆ ਉਹ ਸਾਰਾ ਕੁਝ ਵੀਰੇ ਇਹਦੇ ਵਿੱਚ ਹੈਗਾ ਮਤਲਬ ਤੁਹਾਨੂੰ ਇੱਕ ਨਾ ਇਮੇਜినਰੀ ਪੰਜਾਬ ਦਿਖੂਗਾ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਲ ਕਰਦੇ ਆਂ ਟਰਾਲੇ ਦੀ ਤੇ ਕਿਹੜਾ ਮਾਲ ਲੱਗਿਆ ਹੈਗਾ ਕਿੰਨਾ ਬਜਣਾ ਹੈ ਤੁਹਾਨੂੰ ਆਪਾਂ ਇੱਕ ਵਾਰੀ ਪੁੱਛ ਲੈਨੇ ਆਂ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਕਿਹੜੇ-ਕਿਹੜੇ ਫੀਚਰ ਨੇ ਇਹਦੇ ਵਿੱਚ ਤੇ ਕਿਹੜਾ-ਕਿਹੜਾ ਮਾਲ ਕਿੰਨਾ ਸਾਈਜ਼ ਕਿਹੜੀ ਚਾਦਰ ਕੀ ਯੂਜ਼ ਹੋਇਆਗਾ ਸਸ਼ੀਕਰ ਸਸ਼ੀਕਰ ਕਿਵੇਂ ਠੀਕ ਹੋਈ ਠੀਕ ਠਾਕ ਕਿਹੜਾ ਸਾਈਜ਼ ਹੈ ਜੀ ਇਹ ਆਪਣੇ ਕੋਲ ਅੱਜ ਇਹ 16 1/7 ਸਹਿਜ ਆ ਜੀ ਇਹ 16 1/7 ਸਹਿਜ ਆ ਠੀਕ ਆ ਜੀ ਹਾਂ ਚੜਾਈ 1/7 ਹਾਂਜੀ ਤੇ ਲੰਬਾਈ 16 ਫੁੱਟ ਲੰਬਾਈ 16 ਫੁੱਟ ਉਰੇ ਤੋਰ ਹਾਂਜੀ ਹਾਂ ਉਰੇ ਤੋਰੇ ਸਿੱਧੀ ਠੀਕ ਆ ਇਹਦੇ ਇੱਕ ਨਾ ਮੋਟੇ ਮੋਟੇ ਫੀਚਰ ਦੱਸੋ ਮੈਨੂੰ ਮਤਲਬ ਇਹਦੇ ਵਿੱਚ ਕੀ ਕੀ ਵਧੀਆ ਚੀਜ਼ਾਂ ਲਾਈਆਂ ਨੇ ਤੁਸੀਂ ਨੇ ਕਿਹੜਾ ਕਿਹੜਾ ਮਾਲ ਲਾਇਆ ਗਿਆ ਇਹ ਦੱਸ ਦਿਓ ਇੱਕ ਵਾਰੀ ਮੈਨੂੰ ਦੇਖੋ ਮਾਲ ਇਹਨੂੰ ਸ਼ਾਰਾ ਹੀ ਵਧੀਆ ਐਮਸੀ ਦਾ ਕੰਪਨੀ ਦਾ ਮਾਲ ਆ ਐਮਸੀ ਦਾ ਹਾਂ ਤੇ ਜਿਹੜਾ ਗਾਲਾ ਇਹ ਵੀ ਐਮਸੀ ਦਾ 10 ਤਿੰਨ ਦੀ 84 ਹੈ ਜਿਹੜੀ ਹਾਂਜੀ ਇਹ ਵੀ ਐਮਸੀ ਦੀ ਹੈ ਠੀਕ ਹੈ ਜੀ ਇਹਦੇ ਵਿੱਚ ਜੀ ਤੇ ਲਿਫਟ ਚੱਲਣੀਆਂ ਉਹ ਵੀ ਐਮਸੀ ਕੰਪਨੀ ਦੇ 6 ਤਿੰਨ ਦੀ ਲਾਈ ਹੋਈ ਆ ਉਹ ਠੀਕ ਹੈ 6 ਤਿੰਨ ਦੀ ਵਧੀਆ ਮਾਲ ਹੁੰਦਾ ਹੈ ਉਹਦੂ ਬਾਰ ਫਿਰ ਹਰੀ ਰੀਲਾਂ ਆ ਗਈਆਂ ਜੀ ਸਾਰੀਆਂ ਫੈਂਸੀ ਰੀਲਾਂ ਨੇ ਅੱਛਾ ਜੀ ਤੇ ਪਟੇ ਤੇ ਬਣਾ ਕੇ ਇਹਨ ਬੁਰੀ ਚੰਗੀ ਤਰ੍ਹਾਂ ਫਿਟਿੰਗ ਕਰਿਆ ਤੇ ਆ ਇਹਨੂੰ ਦਿੱਤਾ ਆਪਣੇ ਇੱਧਰ ਦਿਖਾਓ ਜੀ ਇਹ ਸ਼ਰੀਆ ਕੱਲ ਨੂੰ ਸ਼ਰੀਆ ਲੱਭਦੇ ਫਿਰ ਜਾਂਦੇ ਨੇ ਆ ਟੱਕਣ ਖੋਲੋ ਜੀ ਸ਼ਰੀਆ ਬਾਹਰ ਆਜੋ ਫਰ ਇੰਨਾ ਚ ਪਾ ਕੇ ਕੈਸ਼ ਹੋ ਜੀ ਅੱਛਾ ਇੰਨਾ ਚ ਪਾ ਕੇ ਕੱਸੀ ਨਾਲ ਹੀ ਦਿੱਤਾ ਤੁਸੀਂ ਨਾਲ ਹੀ ਹਾਂ ਫਿੱਟਾ ਹੈ ਸਿੱਟ ਚ ਲਾ ਹੈ ਅੱਛਾ ਹਾਂ ਖੋਲੋ ਚਰੀਆ ਬਾਹਰ ਆਉਗਾ ਦੇਖ ਲੈਂਦੇ ਹਾਂ ਅੱਛਾ ਆ ਬਾਹਰ ਆ ਜੂਗਾ ਹਾਂ ਬੱਚੇ ਇਹ ਜੰਪ ਵਾਲਾ ਛੇਰ ਵਿੱਚ ਸਪਰਿੰਗ ਪਾਇਆ ਹੀ ਹੈ ਆਟੋਮੈਟਿਕ ਬਾਹਰ ਆ ਜੂਗਾ ਜੀ ਅੱਛਾ ਅੱਛਾ ਆਟੋਮੈਟਿਕ ਬਾਹਰ ਆ ਜੂਗਾ ਠੀਕਾ ਠੀਕਾ ਤੇ ਹਾਂਜੀ ਅੱਗੇ ਆ ਜਾਈ ਤੇ ਆ ਆਪਣੇ ਕੋਲ ਆ ਗਿਆ ਇਹ ਟਾਕੀ ਹੈ ਜੀ ਟਾਕੀ ਆ ਗਈ ਟਾਕੀ ਆਪਾਂ ਵਧੀਏ ਪਾਈਪ ਦੀ ਚੌਰਸ ਪਾਈਪ 2 ਇੰਚੀ ਐ ਪੂਰੀ ਉਹਦੇ ਸ਼ੌਂਕ ਨਾਲ ਭਰੀ ਹੈ ਜੀ ਇਹ ਟਾਕੀ ਪਾਈਪ ਦੀ ਭਰੀ ਹੈ ਜਿਹ ਆਪਾਂ ਨੇ ਜੜੈਨ ਦਿੱਤਾ ਹੈ ਚਾਦਰ ਦਾ ਚਾਦਰ ਨੂੰ ਆਹ ਚਾਦਰ ਨੂੰ ਗਲਾਈ ਪਾ ਕੇ ਮੋੜ ਕੇ ਚਾਦਰ ਫਿੱਟ ਕਰੀ ਹੈ ਜੀ ਦੇਖੋ ਆਹ ਵੀ ਚੀਜ਼ ਹੈ ਜਿਹੜੀ ਇਹ ਵੀ ਪੂਰੀ ਮਜ਼ਬੂਤ ਦੋ ਦੋ ਕੁੰਡੇ ਪੈਂਦੇ ਕਰੇ ਚ ਦੋ ਕੁੰਡੇ ਪੈਂਦੇ ਆਹ ਮੰਝਾ ਆ ਗਿਆ ਹਨਾ ਹਾਂ ਜੀ ਹਾਂ ਜੀ ਇਹ ਮੰਝਾ ਆ ਗਿਆ ਆਹ ਟੂਲ ਆ ਗਿਆ ਜੀ ਆਹ ਟੂਲ ਆ ਗਿਆ ਆਪਣਾ ਆਹ ਦੇਖੋ ਮੰਝੇ ਤੇ ਲੱਗੇ ਲਗਾਏ ਖੁੱਲਦਾ ਇਹੇ ਮੰਜੇ ਦੇ ਨਾਲ ਨਾ ਖੁੱਲੇ ਆਂਦਾ ਚਾਹ ਵਾਕੀ ਠੀਕ ਆ ਵੀ ਮੰਜਾ ਲਾਉਣਾ ਨਾ ਪਵੇ ਹਾਂ ਹਾਂ ਠੀਕ ਆ ਜੀ ਠੀਕ ਆ ਵੀ ਕਾ ਆ ਆਪਣੇ ਕਸਨ ਵਾਲੇ ਆ ਗਏ ਹੈ ਇਧਰੋਂ ਸਾਈਡ ਤੋਂ ਇੱਕ ਹੁੰਦੇ ਆ ਤੇ ਇੱਕ ਵੀਰੇ ਜਿਹੜੀ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀ ਨਾ ਸ਼ੁਰੂ ਚ ਆ ਲਵੇ ਆ ਜਾ ਮੈਂ ਚੀਜ਼ ਦਿਖਾਉਣਾ ਤੈਨੂੰ ਸਾਰੀ ਆ ਦੇਖੋ ਵੀਰੇ ਆ ਆਪਣਾ ਬੰਡ ਤੋਂ ਪਹਿਲਾਂ ਦਾ ਪੰਜਾਬ ਆ ਕਿੰਨਾ ਸੋਹਣਾ ਲੱਗਦਾ ਨਾ ਅਮੈਜ਼ਨ ਕਰਕੇ ਵੀ ਲਾਹੌਰ ਵੀ ਆਪਣਾ ਸੀ ਪਸ਼ਾਵਰ ਵੀ ਆਪਣਾ ਸੀ ਤੇ ਮੁਲਤਾਨ ਵੀ ਆਪਣਾ ਹੀ ਆਉਂਦਾ ਸੀਗਾ ਤੇ ਲਾਹੌਰ ਵੀਰੇ ਜਿੱਥੇ ਰਾਜ ਹੋਇਆ ਉਹ ਰਾਜ ਜਿਹੜਾ ਨਾ ਅੱਜ ਤੱਕ ਕਿਸੇ ਨੇ ਕੀਤਾ ਤੇ ਨਾ ਅੱਗੇ ਕਰਨਾ ਤੇ ਇੱਕ ਗੱਲ ਹੋਰ ਆ ਵੀਰੇ ਜਿਹੜਾ ਦੁੱਖ ਆ ਦਿਲ ਚ ਹਨਾ ਠੀਕ ਆ ਰਾਜਨੀਤੀ ਕਰ ਲਈ ਸਾਰਿਆਂ ਨੇ ਰਾਜਨੀਤੀ ਕਰ ਲਈ ਬੰਡ ਵੇਲੇ ਠੀਕ ਆ ਹੋ ਗਈ ਪੰਜਾਬ ਪਰ ਸਾਰਾ ਵੀਰੇ ਨਣਕਾਣਾ ਖੋ ਲਿਆ ਸਭ ਨਾਲੋਂ ਵੱਡਾ ਜਿਹੜਾ ਦੁੱਖ ਆ ਦਿਲ ਚ ਉਹ ਦੁੱਖ ਉਹ ਘਾਟ ਆ ਜਿਹੜਾ ਕਦੇ ਪੂਰਾ ਨਹੀਂ ਹੋਣਾ ਹੈਗਾ ਆ ਜੋ ਅਗਾਹ ਆ ਜੀ ਚਲੋ ਜੀ ਤੇ ਆ ਆਪਣਾ ਟਰੈਕਟਰ ਆ ਗਿਆ ਹੈ ਹਾਂ ਜੀ ਆ ਟਰੈਕਟਰ ਆ ਗਿਆ ਇਹ ਵੀ ਕਿਵੇਂ ਖੜਾਈ ਬਿਲਡਿੰਗ ਕਰਕੇ ਹਾਂ ਹਾਂ ਜੀ ਹਾਂ ਇਹ ਖੁੱਲਦਾ ਕਰ ਰਿਹਾ ਜੀ ਪਤਾ ਅੱਛਾ ਉਹ ਬਿਲਡਿੰਗੇ ਕਰ ਦਿੰਦੇ ਨੇ ਆਪ ਤਾਂ ਅੱਛਾ ਨਟ ਪਾ ਹਾਂ ਨਟ ਪਾ ਕੇ ਪਾਏ ਹੋਨੇ ਆਪਣੇ ਤਾਂ ਠੀਕ ਇਹ ਨਟਾ ਤੇ ਫਿੱਟ ਕਰਿਆ ਬਾਕੀ ਇੱਧਰ ਦੇਖੋ ਜੀ ਬੈੱਡ ਤੇ ਇਹ ਪਲਾਜ਼ਮਾ ਬੈੱਡਾ ਸਾਰਾ ਬੈੱਡ ਦੇ ਉੱਤੇ ਆ ਜਿੱਡਾ ਇਹਨ ਦਿੱਤੇ ਨੇ ਆ ਬਲਦ ਦਿੱਤੇ ਨੇ ਅੱਛਾ ਬਲਦ ਆ ਗਿਆ ਮਜ਼ਦੂਰ ਦਿੱਤਾ ਨਾਲ ਠੀਕ ਆ ਠੀਕ ਆ ਕਿੰਨਾ ਸੋਹਣਾ ਲੱਗ ਰਿਆ ਨੇ ਇਹ ਜਿਹੜੇ ਨਟ ਨੇ ਜਿਹੜੇ ਇਹ ਵੀ ਬਲੈਤੀ ਪਾਏ ਨੇ ਜਿਹੜਾਬੜਾਲੇ ਲੋਕ ਵਾਲੇ ਸੋਹਣੀ ਚੀਜ਼ ਆ ਲਵੇ ਆ ਵੇਖ ਵੀਰੇ ਊੜਾ ਆੜਾ ਈੜੀ ਸੱਸਾ ਹਾ ਹਾ ਆ ਆਪਣਾ ਸਾਰਾ ਆ ਗਿਆ ਨਾ ਤੇ ਆ ਆਪਣੇ ਦੇਸੀ ਮਹੀਨੇ ਵੀਰੇ ਇਹ ਤਾਂ ਬਹੁਤ ਘੱਟ ਜਾਦ ਨੇ ਵੀਰੇ ਜਵਾਖਾਂ ਨੂੰ ਇਹ ਯਾਦ ਕਰਾਇਆ ਕਰੋ ਜਵਾਖਾਂ ਨੂੰ ਨਾ ਦੇਸੀ ਮਹੀਨੇ ਤਾਂ ਅਗੇ ਪਤਾ ਲੱਗੇ ਵੀ ਇਹਨਾਂ ਦਾ ਵੀ ਇਹ ਵੀ ਹੈਗੇ ਸੀ ਬਾਕੀ ਆ ਹਿੱਸ਼ੇ ਵਾਰੇ ਆਜੋ ਜੀ ਆ ਹਿੱਸ਼ਾ ਦੇਖੋ ਹਿੱਸ਼ਾ ਕਿਹੜਾ ਲਾਇਆ ਇਹ ਦੇ ਵਿੱਚ ਹਿੱਸ਼ਾ ਇਹਦੇ ਲਾਇਆ 2224 ਦਾ ਜੀ 2224 ਦਾ ਹਿੱਸ਼ਾ 2224 ਦਾ ਹਿੱਸ਼ਾ ਰੇਲ ਦਾ ਹਿੱਸ਼ਾ origignal ਹਿੱਸ਼ਾ ਜੀ origignal ਹਿੱਸ਼ਾ ਹਾਂ ਰਿੰਬ ਵਧੀਆ ਡਬਲ ਕੜੇ ਨਾਲ ਗਾਰੰਟੀ ਦਿੰਨੇ ਆ ਪੂਰੀ ਫੁੱਲ ਫੁੱਲ ਜੀ ਫੁੱਲ ਠੀਕ ਆ ਜੀ ਆ ਰਿੰਮ ਕਿਵੇਂ ਫਿਰ ਹਾਂ ਇਹ ਵੀ ਜਡੈਂਡਰ ਇਹ ਵੀ ਲੇਜ਼ਰ ਕਟਿੰਗ ਚ ਆਉਣ ਲੱਗ ਗਈ ਜੀ ਲੇਜ਼ਰ ਕਟਿੰਗ ਹੀ ਆ ਜਾਂਦੀ ਹੈ ਇਹਨਾਂ ਦੀ ਹਾਂ ਇਹ ਬੀਲ ਕੱਪ ਇਹ علیحدਾ ਹੁੰਦੇ ਆ ਵਿੱਚੋਂ ਤਾਂ ਕਿੰਨੇ ਚੈੱਕ ਆਈ ਇਹ ਕਿੰਨੇ ਚੈੱਕ ਆਈ ਦੋ ਜੱਕੇ ਜੀ ਡਬਲ ਜੱਕੇ ਕਹਿੰਦੇ ਹਾਂ ਹੈਵੀ ਜੈਕ ਪਾਏ ਨੇ ਠੀਕ ਹੈ ਜੀ ਠੀਕ ਹੈ ਪੂਰੇ ਵਧੀਆ ਹੈਵੀ ਜੈਕ ਪਰਲੇ ਪੱਛੋਂ ਦੇਖਣਗੇ ਆਪਾਂ ਉਧਰ ਦਿਖਾਵਾਂ 84 ਕਿਵੇਂ ਤੁਸੀਂ ਭਰਦੇ ਹੋ ਫਿਰ 84 ਕਿ 84 ਜਿਹਦੇ ਤਾਂ ਪਿੱਛੋਂ ਲੈ ਕੇ ਬੈਂਗ ਤੱਕ ਭਰਦੇ ਹੋ ਫੁੱਲ ਪੂਰੀ ਭਰਦੇ ਹੋ ਮਤਲਬ ਵਿੱਚ ਖਰਚ ਤਾਂ ਨਹੀਂ ਰਹਿੰਦੀ ਹੋएगी ਕੋਈ ਨਾ ਨਾ ਜਿਹੜਾ ਇਹਨੂੰ ਇਹ ਫਰਸ਼ ਲੱਗਿਆ ਜੀ ਹਾਂ ਜੀ ਆ ਜੀ ਭਾਈ ਫਰਸ਼ 5mm ਦਾ ਅੱਛਾ ਜੀ 6 ਡਾਂ 10 ਗੇਜ ਫਰਸ਼ 10 ਗੇਜ ਨੇ ਹਾਂ ਜੀ ਹਾਂ ਵਿੱਚ ਕੋਈ ਹੈ ਵੀ ਵਿੱਚ 5mm ਦਾ ਵੀ ਡਾਲੇ ਤੇ ਚਾਦਰ ਪਵਾਉਣ ਲੱਗੇ ਅੱਛਾ ਜੀ ਹੁਣ ਇਹ ਤੋਂ ਬਾਅਦ ਟਰਾਲੀ ਬਣਾਉਣੀ ਆ ਉਹ ਵੀ 16 1/7 ਹਾਂਜੀ ਉਹਦੇ ਜਿਹੜੀ ਆ ਚਾਦਰ ਡਾਲੇ ਨੂੰ ਪਾਉਣੀ ਆ 5 ਮਹਿਮਦੀ ਪਾ ਕੇ ਦੇਣੀ ਆ ਪੂਰੀ ਹੈਵੀ ਚ ਪੂਰੀ ਹੈਵੀ ਨਾ ਫਿਰ ਡਾਲੇ ਹੀ ਉਹ ਹੈਵੀ ਹੋ ਜੂਗਾ ਜੀ ਹਾਂ ਹਾਂ ਹੈਵੀ ਆ ਜਾਂਦਾ ਜੀ ਕੱਲ ਨੂੰ ਗੰਨਾ ਢੋਣਦੇ ਨੇ ਉਹ ਜੇ ਵੀ ਚੀਜ਼ ਉਹ ਟੱਕਦੀ ਛੁੰਡ ਜੇ ਮਾਰਦੇ ਬਿੰਗਾ ਲੈਂਦਾ ਉਹਦੇ ਨਾਲ ਕਿਨਾਂ ਚੱਕਣ ਖੋਲਣ ਨੂੰ ਤਾਂ ਹੈਗਾ ਥੋੜਾ ਜ਼ੋਰ ਲੱਗਦਾ ਬਾਕੀ ਆ ਦੇਖੋ ਜੀ ਕੁੰਡੇ ਕੰਡੇ ਐਨ ਵਧੀਆ ਛੋ ਵਾਸਤੇ ਜਿਹੜੈਨ ਕੰਮ ਵੀ ਆ ਜਾਂਦਾ ਹਾਂ ਬਾਕੀ ਆ ਹੁੱਕਾ ਮਗਰ ਟਰਾਲੀ ਪਾਉਣੀ ਆ ਕੱਲ ਨੂੰ ਇਹਨ ਪੂਰੀ ਵਧੀਆ ਫਿਟਿੰਗ ਹੈ ਬਹੁਤ ਵਧੀਆ ਹੈਵੀ ਚ ਲਾਈਆ ਧੰਨੇ ਹਾਂ ਹਾਂ ਪੂਰੀ ਵਧੀਆ ਹੈਵੀ ਚ ਠੀਕ ਜੀ ਠੀਕ ਆ ਇਹ ਡਿਜ਼ਾਈਨ ਖੁਦ ਹੀ ਕਰਦੇ ਫਿਰ ਸਾਰਾ ਖੁਦ ਹੀ ਕਰਦੇ ਜੀ ਸਾਰੀ ਚੀਜ਼ ਆ ਦੇਖੋ ਜਿਹੜਾ ਆਪਣਾ ਹੈਂਡਲ ਆ ਉੱਪਰ ਲਾ ਡਾਲਣਾ ਖੋਲਣ ਵਾਸਤੇ ਇਹ ਵੀ ਡਿਜ਼ਾਈਨਿੰਗ ਚ ਲਿਆਂਦਾ ਅੱਛਾ ਇਹ ਵੀ ਡਿਜ਼ਾਈਨ ਪਾਦਾ ਤੁਸੀਂ ਸਿੰਪਲ ਨਹੀਂ ਰੱਖਿਆ ਹੈਗਾ ਪਹਿਲਾਂ ਨਾ ਨਾ ਪਹਿਲਾਂ ਵੀ ਪੱਤੀਆਂ ਜੀਆਂ ਲਾ ਕੇ ਕਾਲ ਲਾ ਦਿੰਦੇ ਤੇ ਅੱਛਾ ਅੱਛਾ ਇੱਕ ਬਿੱਡ ਬਾਰੇ ਦੱਸੋ ਜੀ ਪਾਈਪ ਕਿਹੜੇ ਯੂਜ਼ ਹੋਏ ਨੇ ਇਹਦੇ ਵਿੱਚ ਆਹ ਦੇਖੋ ਜੀ ਇੱਕ ਇਹਦੇ ਅੱਛਾ ਕਲੱਚ ਲੌਕ ਆਈ ਇਹ ਠੀਕ ਆ ਜੀ ਇੱਕ ਕਲੱਚ ਲੌਕ ਆ ਇੱਕ ਹਾਂ ਪਿਆ ਹੈਂਡਲ ਇਹਨੂੰ ਆ ਦਿੱਤਾ ਜੀ ਆ ਮਾਗਰ ਟੋਚਣਾ ਆ ਇਹ ਟੋਚਣ ਮਾਗਰ ਨੂੰ ਖਿੱਚਣ ਵਾਸਤੇ ਲਾਇਆ ਜੀ ਆ ਪੈਰ ਰੱਖਣਾਂ ਲਾਇਆ ਜੀ ਆ ਰੀਲਾਂ ਨੇ ਜੀ ਆ ਰੀਲਾਂ ਦਿਖਾਓ ਜੀ ਆ ਲੱਜ ਵਾਲੀਆਂ ਰੀਲਾਂ ਨੇ ਜੀ ਹਾਂ ਇਹ ਕਿਵੇਂ ਜੀ ਕੀ ਕੰਮ ਆਉਂਦੇ ਨੇ ਕੀ ਆਪਣੀ ਇਹ ਗੰਨਾ ਲੰ ਜਾਂਦੇ ਜਦੋਂ ਲੱਜ ਫ੍ਰੀ ਹੋ ਜਾਂਦੇ ਫਿਰ ਲਾਜੇ ਦੇ ਉੱਤੇ ਲੱਫਟ ਜਾਂਦੀ ਆ ਅੱਛਾ ਇਹਦੇ ਉੱਪਰ ਲੱਫਟ ਜਾਂਦੀ ਆ ਵੀ ਉਦਵਾਰੇ ਲੋਕ ਆਪੇ ਹੋ ਜਾਂਦਾ ਓਕੇ ਜੀ ਮਤਲਬ ਪੂਰੇ ਫੀਚਰ ਦਿੱਤੇ ਨੇ ਇਹਦੇ ਵਿੱਚ ਬਾਕੀ ਲਾਈਟਾਂ ਲੁੱਟਾ ਸਾਰਾ ਕੁਝ ਲਵਾਇਆ ਠੀਕ ਹੈ ਜੀ ਪੱਤੀਆਂ ਡਾਵਲ ਡਾਲਾ ਖੋਲਣ ਨੂੰ ਠੀਕ ਹੈ ਜੀ ਪੈਪਾਂ ਬਾਰੇ ਦੱਸੋ ਇੱਧਰ ਆਓ ਪੈਪਾਂ ਬਾਰੇ ਦੱਸੋ ਕਿਹੜੇ ਪੈਪਾਂ ਪੈਪਾਂ origignal ਪੈਪਾਂ ਨੇ ਜੀ ਇਹ ਰਿਜੀਨਲ ਪੈਪਾਂ ਨੇ ਮਾਰਕ ਲੱਗਿਆ ਦੇਖੋ ਮਾਰਕਾ ਇਹ ਮਾਰਕਾ ਲੱਗਿਆ ਜੀ ਇਹ 12 ਕਿਲੋ ਚ ਆਉਂਦੀ ਆ ਆ 35 ਕਿਲੋ 40 ਕਿਲੋ ਚ ਵੀ ਆ ਜਾਂਦੀ ਆ ਜੀ 35 ਕਿਲੋ ਚ ਵੀ ਆ ਜਾਂਦੀ ਆ ਮੋਹਰ ਵਾਲੀ ਆ ਦੇਖੋ ਜੀ ਜੀ ਇਹ ਮੋਗਾ ਲੈ ਖਾਇਆ ਜੀ ਇਹ ਟਰਾਲੀ ਚ ਕੰਨ ਇਹ ਤਾਂ ਰਖਾਇਆ ਜੀ ਇਹ ਕੱਲ ਨੂੰ ਭਰੀ ਹੋਈ ਟਰਾਲੀ ਅੰਦਰ ਖੜੀਆ ਤਰਪਾਲ ਤਰੂਰ ਪਾ ਕੇ ਦੋ ਬੋਰੀਆਂ ਚਾਰ ਬੋਰੀਆਂ ਲਾਉਣੀਆਂ ਨੇ ਇੱਥੋਂ ਨਹੀਂ ਲੈ ਜੂਗੀ ਅੱਛਾ ਔਰੋਂ ਦੀ ਲੈਣੀ ਹਾਂ ਵੀ ਉੱਤੇ ਨਹੀਂ ਚੜਨਾ ਪਰ ਟਰਾਲੀ ਤੇ ਬੋਰੀ ਲਾਓ ਭਰ ਲਓ ਅੱਛਾ ਜੀ ਔਰੋਂ ਨਹੀਂ ਨਿਕਲਦੇ ਇੱਥੋਂ ਹੀ ਲੱਕੜਿਆ ਕਰੋ ਕਣਕ ਜੀਰੀ ਠੀਕ ਕੰਡਣੀਆਂ ਕੱਲ ਨੂੰ ਆ ਦੇਖੋ ਵੀਰੇ ਆਪਣੇ ਆ ਚੀਜ਼ ਚ ਵੀ ਨਾ ਆ ਚੀਜ਼ ਚ ਵੀ ਆਪਣਾ ਪੰਜਾਬ ਆ ਦੇਖੋ ਅੱਛਾ ਇਹ ਆਪਣੇ ਕੋਲ ਸੀ ਆ ਕਿਹੜਾ ਸਾਈਜ਼ ਦੱਸਿਆ ਸੀ ਤੁਸੀਂ ਇਹ 16 ਫੁੱਟ ਤਾਂ ਲੰਮੀ ਹੈ ਜੀ 7.5 ਚੌੜੀ ਹੈ 7.5 ਚੌੜੀ ਇੱਕ ਬெட் ਬਰੇ ਦਾਂਦੂ ਇਹਦਾ ਥੋੜਾ ਬੋੜਾ ਬெட் 3 ਫੁੱਟ ਤਿਆਰ ਹੈ ਜੀ ਪਲਾਜ਼ਮਾ ਚ ਬੈੱਡ ਆ ਅੱਛਾ ਜੀ ਪਲਾਜ਼ਮਾ ਕਟਿੰਗ ਦਾ ਹਾਂ ਪਲਾਜ਼ਮਾ ਕਟਿੰਗ ਚ ਬੈੱਡ ਆ ਇਹ ਉਹ ਪਾਈਪ ਵੀ ਵਧੀਆ ਯੂਜ਼ ਹੋਏ ਨੇ ਉੱਪਰ ਹਾਂ ਉੱਪਰਲੇ ਜਾਰੇ ਪਾਈਪ ਬਦੀ ਪਾਏ ਨੇ 5 ਪਾਈਪਾਂ ਲਾਈਏ ਅੱਛਾ ਜੀ 5 ਪਾਈਪ ਪਾਏ ਨੇ ਪਾਈਪ ਮਜ਼ਬੂਤ ਬਹੁਤ ਹੈ ਬੈੱਡ ਅੱਛਾ ਮਜ਼ਬੂਤ ਕਾਨੂੰ ਜਿੰਨੀ ਮਰਜ਼ੀ ਫਾਸ਼ਲ ਪੈ ਜਾ ਚੁੱਕੂਗਾ ਨਹੀਂ ਇਹ ਠੀਕ ਆ ਜੀ ਠੀਕ ਆ ਇੱਧਰ ਦਿਓ ਜੱਕ ਜੁੱਕ ਡਬਲ ਇੱਧਰ ਦੀ ਦਿਖਾਓ ਇੱਧਰ ਦੇਖੋ ਵੀ ਸਾਇਲੈਂਸਰ ਲੱਗੇ ਹੋਏ ਨੇ ਸਾਇਲੈਂਸਰ ਡਬਲ ਜੈਕ ਦੇਖੋ ਹਾਂ ਦੇਖੋ ਡਬਲ ਜੈਕ ਆ ਵੀ ਚਾਸੀ ਪੂਰੀ ਹੈਵੀ ਚ ਭਰਦੇ ਨੇਗੇ ਚੈਨਲ ਕਿਹੜੇ ਯੂਜ਼ ਹੋਏ ਨੇ ਇਹਨੂੰ ਚੈਨਲ 4 2 ਦੇ ਐਮਸੀ ਦੇ ਜੀ ਅੱਛਾ ਐਮਸੀ ਦੇ 4 2 ਦੇ ਬੱਜੋ ਠੀਕ ਹੈ ਠੀਕ ਆ ਵੀਰੇ ਇਹ ਸੀ ਆਪਣੇ ਕੋਲ ਟਰਾਲਾ ਹਨਾ ਤੁਹਾਨੂੰ ਸਾਰਾ ਟਰਾਲਾ ਆਪਾਂ ਦਿਖਾਤਾ ਫੀਚਰ ਇਹਦੇ ਵਿੱਚ ਸਾਰੇ ਵੀਰੇ ਦਿੱਤੇ ਹੋਏ ਨੇ ਨਾ ਉੜਾੜਾ ਤੋਂ ਲੈ ਕੇ ਉੜਾੜਾ ਸਾਰਾ ਲਿਖਿਆ ਹੋਇਆ ਤੇ ਜੋ ਤੁਹਾਨੂੰ ਪੰਜਾਬ ਦਿਖਾਇਆ ਸੀ ਉਹ ਵੀ ਪਿੱਛੇ ਆਪਣੇ ਸੰਤਾਂ ਦੀ ਫੋਟੋ ਵੀ ਆ ਹਨਾ ਅਕਾਲੀ ਫੁੱਲਾ ਸਿੰਘ ਜੀ ਬਾਰੇ ਵੀ ਲਾਈਨਾਂ ਵੀ ਲਿਖੀਆਂ ਨੇ ਹਣਾ ਵੀਰੇ ਉਹ ਮੈਂ ਨਾਲ ਵੀ ਐਡ ਕਰ ਰਿਆ ਹਣਾ ਸਕਰੀਨ ਪਲੇ ਹੋ ਤੇ ਇੱਕ ਵੀਰੇ ਨੰਬਰ ਨਾ نیچے ਮੈਂ ਦੇ ਰਿਆ ਤੇ ਕੰਟੈਕਟ ਕਰੋ ਵੀਰੇ ਜਿਹੜੀ ਚੀਜ਼ ਪੁੱਛਣੀ ਆ ਹਣਾ ਕੁਝ ਵੀ ਤੁਸੀਂ ਇਹਦੇ ਬਾਰੇ ਪਤਾ ਕਰਨਾਗਾ ਤਾਂ ਤੁਸੀਂ ਪਤਾ ਕਰ ਸਕਦੇ ਹੋ ਫੋਨ ਕਰਕੇ ਆਪਾਂ ਨੂੰ ਹਣਾ ਮਿਸਤਰੀ ਸਾਹਿਬ ਦਾ ਨੰਬਰ 9914608630 ਠੀਕ ਆ ਵੀਰੇ